ਹੱਥ ਬੰਨ੍ਹੇ ਤੁਹਾਡੇ ਮੂਹਰੇ ਹੱਥ, ਪੰਜਾਬੀਓ, ਹੱਥ ਬੰਨ੍ਹਾ ਲਓ, ਪੈਰੀਂ ਹੱਥ ਲਵਾ ਲਓ, ਜ਼ਮੀਨਾਂ ਨਾ ਵੇਚੋ, ਪੈਲੀ ਨਾ ਵੇਚੋ। ਬਹੁਤ ਚਿਰ ਦੇ ਰੌਲਾ ਪਾਉਂਦੇ ਆ, ਕਲਪਦੇ ਆ, ਪਿੱਟਦੇ ਆ ਵੀ ਬਾਈ ਜ਼ਮੀਨਾਂ ਨਾ ਵੇਚੋ, ਇਹ ਮਿਲਣੀਆਂ ਨਹੀਂ। ਆਹ ਦੇਖੋ, ਆਹ ਝੰਡੇ ਝੂਲਦੇ ਆ ਨਾ, ਆਹ ਦੀਂਹਦੇ ਆ।
ਇਹ ਝੰਡੇ ਨਹੀਂ ਰਹਿਣੇ।
ਕੁਛ ਵੀ ਨਹੀਂ ਰਹਿਣਾ, ਝੰਡਾ ਨਾ ਨਿਸ਼ਾਨ, ਨਾ ਪਛਾਣ, ਨਾ ਤੁਹਾਡਾ ਵਜੂਦ, ਨਾ ਹੋਂਦ, ਕੱਖ ਨਹੀਂ ਰਹਿਣੀ। ਤੇ ਇਹ ਝੰਡੇ ਕਿਹਨੇ ਝੂਲਣ ਲਾਏ ਸੀ? ਇਹ ਝੰਡਿਆਂ ਦੇ ਮਾਲਕ ਬਣਾਇਆ ਕਿਹਨੇ ਸਾਨੂੰ? ਇਹ ਝੰਡੇ ਗੱਡੇ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾ ਕੇ ਝੰਡੇ ਗੱਡੇ ਸੀ ਇੱਥੇ ਪੱਕੇ ਤੌਰ ਤੇ, ਤੁਸੀਂ ਸਦਾ ਰਾਜ ਕਰੋਗੇ ਦੁਨੀਆ ਦੇ ਉੱਤੇ। ਤੇ ਤੁਸੀਂ ਜ਼ਮੀਨਾਂ ਵੇਚ ਤੁਰੇ ਯਾਰ। ਅਸੀਂ ਖੜ੍ਹੇ ਨਰੂਆਣੇ ਪਿੰਡ ਬਾਈ, ਤੁਹਾਨੂੰ ਅਸੀਂ ਸੱਚਾਈ ਦਿਖਾਉਣ ਆਏ ਆ। ਪੰਜਾਬ ਦੇ ਲੋਕੋ, ਅੱਖਾਂ ਖੋਲ੍ਹ ਕੇ, ਦਿਮਾਗ ਖੋਲ੍ਹ ਕੇ ਗੱਲਾਂ ਸੁਣ ਲਓ। ਆਹ ਖੜ੍ਹੇ ਆ ਦੋ ਭਰਾ ਦੋਨੇ ਸਕੇ। ਇਹਨਾਂ ਆਹ ਜਿਹੜੀ ਪੈਲੀ 'ਚ ਮੈਂ ਖੜ੍ਹਾ, ਪੈਲੀ ਦਿਖਾ ਦੇ ਬਾਈ। ਉਹ ਪਿੱਛੇ ਤੱਕ ਨਿਗਾਹ ਮਰਵਾ ਮਾੜੀ ਜਿਹੀ। ਇਹ ਪੈਲੀ ਵਿਕ ਚੁੱਕੀ ਆ 1 ਕਰੋੜ 3 ਲੱਖ ਦੀ ਇਹ ਵਿਕੀ, 1 ਕਰੋੜ ਹਾਂ, ਇਹ ਵਿਕੀ 1 ਕਰੋੜ 3 ਲੱਖ ਦੀ।
3 ਲੱਖ ਦੀ। ਇਹ ਵੀ ਸਾਡੇ ਭਰਾ ਦੀ ਸੀ, ਵੱਡੇ ਦੀ।
ਹਾਂ। ਉਹ ਪਰਲੇ ਬੰਨੇ ਆ ਛੱਡ ਕੇ ਕਣਕ ਵਾਲਾ।
ਉਹ ਛੋਟੇ ਨੇ ਵੇਚੀ 1 ਕਰੋੜ 53 ਲੱਖ ਦੀ।
1 ਕਰੋੜ 53 ਲੱਖ ਦੀ 6 ਮਹੀਨਿਆਂ ਬਾਅਦ।
6 ਮਹੀਨਿਆਂ ਬਾਅਦ।
ਤੇ ਅੱਜ ਇਹਨਾਂ ਕੋਲੇ ਆ ਕੇ ਦਲਾਲ ਕਹਿੰਦੇ ਆ ਕਿ ਤੁਹਾਨੂੰ 2 ਕਰੋੜ ਦਵਾਈਏ ਕਿੱਲੇ ਦਾ। ਤੁਸੀਂ ਕੀ ਕਿਹਾ ਫਿਰ, ਅੱਗੇ ਦੱਸੋ।
ਮੈਂ ਆਖਿਆ ਮੈਂ ਤਾਂ 10 ਕਰੋੜ ਚ ਵੀ ਨਹੀਂ ਦਿੰਦਾ। ਤੂੰ 2 ਕਰੋੜ ਦੀ ਗੱਲ ਕਹਿਣਾ।
ਹਾਂ, ਵੀ 10 ਚ ਵੀ ਨਹੀਂ ਦਿੰਦਾ।
ਹਾਂ, ਉਹਨੂੰ ਮੈਂ ਆਖਿਆ ਤੂੰ ਮੈਨੂੰ ਦਵਾ।
ਬਹੁਤ ਵਧੀਆ ਗੱਲ ਕਹੀ।
ਹਾਂ।
ਤੇ ਤੁਸੀਂ ਕੀ ਕਿਹਾ ਸੀਗਾ ਜੀ?
ਮੈਂ ਭਾਈ ਇਹ ਗੱਲ ਕਹੀ ਸੀ ਵੀ
ਤੁਹਾਡੇ ਕੋਲ ਵੀ ਲੈਣ ਆਏ ਸੀ?
ਸਾਡੇ ਕੋਲੇ ਵੀ ਆਏ ਸੀ ਵੀ ਤੁਸੀਂ ਜ਼ਮੀਨ ਦੇਣੀ ਹੈ? ਮੈਂ ਕਿਹਾ ਵੀ ਅਸੀਂ ਜ਼ਮੀਨ ਨਹੀਂ ਦੇਣੀ। ਅਸੀਂ ਅੱਜ ਇਹ ਜ਼ਮੀਨ ਵੇਚਤੀ, ਮੁੜ ਕੇ ਅਸੀਂ ਇਹ ਜ਼ਮੀਨ ਜ਼ਿੰਦਗੀ ਭਰ ਨਹੀਂ ਖਰੀਦ ਸਕਦੇ।
ਨਹੀਂ ਖਰੀਦ ਸਕਦੇ।
ਇਹ ਲੈ ਨਹੀਂ ਸਕਦੇ। ਆਹ ਭਾਈ ਨੇ ਵੇਚੀ ਹੈ, ਭਾਵੇਂ ਕਿੰਨੀ ਮਰਜ਼ੀ ਕਮਾਈ ਕਰ ਲੇ, ਆਹ ਜ਼ਮੀਨ ਲੈ ਕੇ ਵਿਖਾਵੇ।
ਇਹ ਨਹੀਂ ਲੈ ਸਕਦਾ ਹੋਰ।
ਇਹ ਨਹੀਂ ਲੈ ਸਕਦਾ, ਹੋਰ ਲੈ ਲੂ ਸਸਤੀ ਕਿਤੇ, ਆਹ ਨਹੀਂ ਲੈ ਸਕਦਾ।
ਓ ਲੋਕੋ, ਓ ਲੋਕੋ, ਪੰਜਾਬ ਦੇ ਲੋਕੋ, ਓਏ ਅਕਲ ਨੂੰ ਹੱਥ ਮਾਰੋ ਓਏ। ਪੈਸਾ ਤਾਂ ਚਾਹੇ 100 ਬੋਰੀ ਭਰ ਕੇ, ਗੱਟਾ ਭਰ ਕੇ ਬੈਂਕਾਂ 'ਚ ਰੱਖ ਦੋ, ਬੈਗ ਭਰ ਕੇ, ਪੈਸਾ ਰੋਜ਼ ਘਟਦਾ ਹੈ, ਉਹਦੀ ਕੀਮਤ ਰੋਜ਼ ਘਟਦੀ ਹੈ।
ਰੋਜ਼ ਘਟਦੀ ਹੈ।
ਇਹਦੀ ਰੋਜ਼ ਐਂ ਵੱਧਦੀ ਹੈ ਓਏ।
ਲੋਹੇ ਦੀ ਵੀ ਰੋਜ਼ ਘਟਦੀ ਹੈ।
ਐਂ ਵੱਧਦੀ ਹੈ। ਕੁੱਲ ਚੀਜ਼ ਦੀ ਦੁਨੀਆ ਤੇ ਕੀਮਤ ਘਟਦੀ ਹੈ। ਇੱਕੋ ਇੱਕ ਧਰਤੀ ਜ਼ਮੀਨ ਹੈ ਜਿਹਦੀ ਕੀਮਤ ਰੋਜ਼ ਵੱਧਦੀ ਹੈ।
ਰੋਜ਼ ਵੱਧਦੀ ਹੈ ਜੀ।
ਤੇ ਅਸੀਂ ਕਿੱਧਰ ਨੂੰ ਹੋ ਤੁਰੇ ਆ ਯਾਰ? ਪੈਸਾ ਨਹੀਂ, ਇਹਦਾ ਸਵਾਹ ਵਾਂਗੂ ਉੱਡ ਜੂ, ਐ ਸਵਾਹ ਵਾਂਗੂ ਫੂਕ ਮਾਰੇ ਤੋਂ। ਨਾ ਵੇਚੋ, ਹੱਥ ਬੰਨ੍ਹਾ ਲਓ ਬਾਈ। ਬੇਨਤੀ ਕਰਦਾ, 4 ਸਾਲ ਖੜ੍ਹ ਜਾਓ। WTO ਦੇ ਸਮਝੌਤੇ ਆ, ਹਾਈਵੇ ਬਣ ਗਏ, ਰੇਲ ਦੀਆਂ ਲੀਹਾਂ ਨਿਕਲ ਗਈਆਂ, ਸਾਰੇ ਤੁਹਾਡੇ ਵਾਘੇ ਅਟਾਰੀ ਬਾਰਡਰ ਖੁੱਲ੍ਹਣੇ ਆ, ਬੰਦਰਗਾਹ ਨਾਲ ਜੋੜ ਦਿੱਤਾ ਗਿਆ ਤੁਹਾਨੂੰ। ਰੂਸ ਤੋਂ ਪਾਕਿਸਤਾਨ ਨੂੰ ਸਿੱਧੀ ਰੇਲ ਗੱਡੀ ਆ ਚੁੱਕੀ ਆ, ਚੀਨ ਤੋਂ ਲੈ ਕੇ ਯੂਰਪ ਤੱਕ ਸਿਲਕ ਰੂਟ ਬਣ ਕੇ ਤਿਆਰ ਹੋ ਗਿਆ, ਸੜਕ ਬਣ ਕੇ ਤਿਆਰ ਹੋ ਗਈ ਹੈ। ਇਹ ਵਪਾਰ ਸ਼ੁਰੂ ਹੋ ਗਿਆ ਨਾ, ਕਿਸੇ ਵੀ ਕੀਮਤ ਤੇ ਪੰਜਾਬ ਤੇ ਜ਼ਮੀਨ ਨਹੀਂ ਮਿਲਣੀ। ਉਹ ਇਸੇ ਕਰਕੇ ਕਾਲੇ ਕਾਨੂੰਨ ਲਿਆਏ ਆ। ਹੁਣ ਫੇਰ ਸਾਡੇ ਬੰਦੇ ਬੈਠੇ ਉੱਥੇ ਮਰਨ ਵਰਤ ਤੇ ਤੁਹਾਡੀਆਂ ਜ਼ਮੀਨਾਂ ਬਚਾਉਣ ਖਾਤਰ।
ਉਹ ਇਸੇ ਕਰਕੇ ਨਵੀਆਂ ਨਵੀਆਂ ਨੀਤੀਆਂ ਲਿਆ ਰਹੇ ਹੋ ਤੁਸੀਂ। ਉਹ ਨੀਤੀਆਂ ਕਾਨੂੰਨਾਂ ਦੇ ਖਿਲਾਫ ਖੜ ਕੇ ਹੁਣ ਲਾਲਚ ਦੇਤਾ ਵੀ 50 ਲੱਖ ਦਿੰਦੇ ਹੋ, ਨਹੀਂ ਕਰੋੜ ਲੈ ਲਾ, 2 ਕਰੋੜ। ਮੈਂ ਕਹਿੰਦਾ ਬੜੇ ਲੰਮੇ ਚਿਰ ਤੋਂ ਤੁਹਾਨੂੰ 100 ਕਰੋੜ ਵੀ ਦੇਣਗੇ। ਓਏ ਆ ਮਿੱਟੀ ਆ ਨਾ ਮਿੱਟੀ ਆ, ਯਾਦ ਰੱਖਿਓ, ਉਹ ਕਹਿਣਗੇ ਲੈ ਕਿੱਲਾ ਦੇ ਦੇ, ਫੁੱਟ ਫੁੱਟ ਮਿੱਟੀ ਪੱਟ ਕੇ ਮਿੱਟੀ ਜੋਖ ਲਾ, ਬਰਾਬਰ ਪੈਸੇ ਤੋਲ ਦਿੰਦੇ ਆ। ਇੱਥੋਂ ਤੱਕ ਤੁਹਾਡੀਆਂ ਜ਼ਮੀਨਾਂ ਦੀਆਂ ਕੀਮਤਾਂ ਲੱਗਣੀਆਂ।
ਲੱਗਣੀ ਹੈ, ਇਹਦਾ ਕੋਈ ਸ਼ੱਕ ਨਹੀਂ।
ਨਾ ਵੇਚੋ, ਨਾ ਵੇਚੋ।
ਨਾਲੇ ਬਾਈ ਕੋਈ ਬਾਹਲੀ ਮੇਨ ਰੋਡ ਵੀ ਨਹੀਂ ਇੱਥੇ ਹਜੇ।
ਕੁਛ ਵੀ ਨਹੀਂ ਯਾਰ। ਹਾਂ। ਨਰੂਆਣੇ ਪਿੰਡ ਖੜੇ ਆ ਅਸੀਂ।
ਹਾਂ, ਪਿੰਡ ਚ ਆ ਨਾਲੇ।
ਜ਼ਿਲ੍ਹੇ ਬਠਿੰਡੇ ਦਾ ਪਿੰਡ ਆ ਨਰੂਆਣਾ ਇਹ। ਕੋਈ ਐ ਨਹੀਂ ਵੀ ਬਾਹਲੀ ਵੱਡੀ ਸੜਕ ਆ ਤੇ ਬਾਹਲਾ ਕੁਝ ਚੱਲ ਪਿਆ ਤੇ ਅੱਜ ਹੀ 2 ਕਰੋੜ ਨੂੰ ਆ ਗਏ। ਲੈ ਖੜ ਜਾਓ 6 ਮਹੀਨੇ, ਤੁਹਾਡੇ ਕੋਲੇ ਇਸੇ, ਤੁਹਾਡੇ ਕੋਲੇ ਗੱਲ ਸੁਣ ਲੈ ਬਾਪੂ, ਤੇਰੇ ਕੋਲੇ ਜੇ ਨਾ ਹੀ 5 ਕਰੋੜ ਨੂੰ ਕਹਿਣ, 10 ਕਰੋੜ ਨੂੰ ਕਹਿਣ।
ਕਹਿਣਗੇ।
ਹਾਂ।
ਕਹਿਣਗੇ।
ਸੋ ਬੇਨਤੀ ਆ ਬਾਈ, ਹੱਥ ਬੰਨ੍ਹ ਕੇ ਤੁਹਾਨੂੰ
ਮੈਨੂੰ ਤਾਂ ਇੱਕ ਸਾਡੇ ਇੱਥੇ ਦਿਹਾੜੀ ਆਉਂਦਾ ਮਜ਼੍ਹਬੀਆਂ ਦਾ ਮੁੰਡਾ, ਉਹ ਵੀ ਕਹਿੰਦਾ ਮੈਨੂੰ, ਕਹਿੰਦਾ ਚਾਚਾ ਕੁਛ ਵੀ ਹੋ ਜੇ ਪਰ ਇਹਨਾਂ ਨੇ ਤਾਂ ਵੇਚ ਕੇ ਗਲਤੀ ਕਰ ਲਈ, ਤੂੰ ਨਾ ਵੇਚੀਂ। ਮੈਂ ਕਿਹਾ ਮੈਂ ਤਾਂ ਵੈਸੇ ਹੀ ਨਹੀਂ ਵੇਚਦਾ।
ਹਾਂ, ਸਹੀ ਗੱਲ ਆ।
ਬਹੁਤ ਵਧੀਆ।
ਉਹ ਲਈਆਂ ਨਹੀਂ ਜਾਣੀਆਂ, ਜਿਹੜੀਆਂ ਵੇਚੋਗੇ ਗਾਹਾਂ ਮਿਲਣੀ ਨਹੀਂ ਜ਼ਮੀਨ।
ਨਹੀਂ ਮਿਲਦੀ।
26,000 ਕਿੱਲਾ ਤਾਂ ਸੜਕਾਂ 'ਚ ਰੁਕ ਗਈ। ਕਲੋਨੀਆਂ ਕੱਟੀਆਂ ਜਾਂਦੀਆਂ ਰੋਜ਼, ਕਿੰਨੇ ਹਜ਼ਾਰਾਂ ਸੈਂਕੜੇ ਏਕੜ ਰੋਜ਼ ਹੋਰ ਚ ਰੁਕੀ ਜਾਂਦੀਆਂ ਕਲੋਨੀਆਂ 'ਚ।
ਉਹ ਪੈਸੇ ਚੱਕੀ ਫਿਰਦੇ ਆ ਬਈ ਰੋਡਾਂ ਵਾਲੇ।
ਲੀਹਾਂ ਨਵੀਆਂ ਨਿਕਲਣ ਲੱਗ ਗਈਆਂ, ਪੈਸੇ ਚੱਕੀ ਫਿਰਦੇ ਝੋਲੇ ਲੋਕਾਂ। ਅੱਜ ਇੱਥੇ ਕਲੋਨੀ ਕੱਟੀ ਆ ਆਪਣੇ ਬਠਿੰਡੇ ਦੇ ਪਰਲੇ ਪਾਸੇ ਗਿੱਲ ਪੱਤੀ ਕੋਲੇ। ਉਹ ਕਹਿੰਦੇ ਬਾਈ ਜ਼ਮੀਨ ਤਾਂ ਵੇਚ ਬੈਠੇ, ਗਾਹਾਂ ਜ਼ਮੀਨ ਮਿਲਦੀ ਨਹੀਂ।
ਨਹੀਂ ਮਿਲਦੀ, ਹੁਣ ਨਹੀਂ ਮਿਲਦੀ।
ਸੋ ਤੁਹਾਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ, ਮੇਰੇ ਆਖੇ ਲੱਗ ਕੇ, ਸਿਰਫ ਮੈਂ ਇੰਨੀ ਬੇਨਤੀ ਕਰਦਾ ਪੰਜਾਬੀਓ, 4 ਸਾਲ ਖੜ ਜਾਓ, 28 ਤੱਕ ਖੜ ਜਾਓ। ਜੇ ਨਾ ਤੁਹਾਡੀ ਕੀਮਤ ਪਈ ਨਾ ਇਹ ਪੈਲੀ ਦੀ, ਕਿਹੜਾ ਸੋਨਾ, ਕਿਹੜੇ ਹੀਰੇ, ਕਿਹੜੇ ਮੋਤੀ, ਕਿਹੜੇ ਕੋਹੇਨੂਰ, ਮੈਂ ਕਹਿੰਦਾ ਦੁਨੀਆ ਦੇ ਉੱਤੇ ਇੰਨੀ ਕੀਮਤ ਧਰਤੀ ਦੀ ਪੈਣੀ ਆ, ਖਿੱਤੇ ਦੀ ਪੈਣੀ ਆ, ਤੁਸੀਂ ਦੁਨੀਆ ਤੇ ਰਾਜ ਕਰੋਗੇ। ਮੈਥੋਂ ਲਿਖਾ ਕੇ ਲੈ ਲਓ, ਮੈਨੂੰ ਨੀਵੇਂ ਥਾਂ ਬਹਾ ਦਿਓ ਜੇ ਮੈਂ ਇਸ ਗੱਲ 'ਚ ਗਲਤ ਨਿਕਲਿਆ। ਮੈਂ ਹਮੇਸ਼ਾ ਜਿਹੜੀ ਗੱਲ ਤੁਹਾਨੂੰ ਕਹਿੰਦਾ ਆਇਆ ਵੀ ਲੋਕੋ ਐਂ ਹੋਊਗਾ ਓਏ, ਐਂ ਹੋਊਗਾ, ਸੰਭਲ ਜਾਓ, ਐਂ ਹੋਊਗਾ, ਐਂ ਹੋਊਗਾ, ਉਹੀ ਗੱਲਾਂ ਹੁੰਦੀਆਂ ਆ ਰਹੀਆਂ ਨੇ ਤੇ ਇਹ ਵੀ ਹੋਣੀਆਂ ਨੇ। ਤੁਹਾਨੂੰ ਇੰਨੀ ਬੇਨਤੀ ਆ ਕਿ ਬਾਈ ਬਣ ਕੇ, ਹੱਥ ਬੰਨ੍ਹ ਕੇ, ਢਿੱਡ ਪੇਟ ਬੰਨ੍ਹ ਕੇ, ਤੁਹਾਡੇ ਪਿਓ, ਤੁਹਾਡੇ ਦਾਦੇ ਪੜਦਾਦਿਆਂ ਨੇ ਇਹ ਪੈਲੀ ਫੱਡੇ ਛੱਤਰ ਪਾ ਕੇ, ਟਾਕੀਆਂ ਦੇ ਲੀੜੇ ਪਾ ਕੇ, ਭੁੱਖ ਤੇ ਕੱਟ ਕੇ ਜ਼ਮੀਨਾਂ ਜੋੜੀਆਂ ਸੀ ਬਾਈ। ਨਾ ਉਡਾਓ।
ਇਹ 'ਚ ਕੋਈ ਸ਼ੱਕ ਨਹੀਂ।
ਹਾਂ, ਖਰਚੇ ਘਟਾ ਲਓ। ਕੁਛ ਨਹੀਂ ਰੱਖਿਆ ਵੱਡੀਆਂ ਕੋਠੀਆਂ 'ਚ, ਇੱਟਾਂ ਨੇ ਕਮਾਈ ਨਹੀਂ ਦੇਣੀ। ਕੁਛ ਨਹੀਂ ਰੱਖਿਆ ਮਹਿੰਗੇ ਵਿਆਹਾਂ 'ਚ, ਭੋਗਾਂ 'ਚ, ਬ੍ਰਾਂਡਾਂ 'ਚ, ਕੱਪੜਿਆਂ 'ਚ, ਗੱਡੀਆਂ 'ਚ, ਕੱਖ ਨਹੀਂ ਰੱਖਿਆ, ਕੁਛ ਨਹੀਂ। ਉਹਦਾ ਇੱਕ ਵਾਰੀ ਥੁੱਕ ਮਿੱਠੇ ਵਾਲੀ ਗੱਲ ਆ। ਉਹ ਖਰਚੇ ਨਾ ਕਰੋ, ਸਿੱਧੀ ਤੇ ਸਾਦੀ ਜ਼ਿੰਦਗੀ ਜਿਉਂ ਕੇ ਦੇਖੋ, ਨਾਲੇ ਸਕੂਨ ਆ, ਨਾਲੇ ਤੁਹਾਡੀਆਂ ਜ਼ਮੀਨਾਂ ਤੁਹਾਡੀਆਂ ਜਾਇਦਾਦਾਂ ਬਚੀਆਂ ਰਹਿਣਗੀਆਂ।
ਗੱਡੀ ਦਾ ਕੀਮਤ ਬਾਈ ਦੂਜੇ ਸਾਲ ਅੱਧ ਰਹਿ ਜਾਂਦੀ ਆ।
ਅੱਧ।
ਕੋਠੀ ਦਾ ਵੀ ਨਵਾਂ ਡਿਜ਼ਾਈਨ ਆ ਜਾਂਦਾ ਰੋਜ਼ ਹੀ।
ਰੋਜ਼ ਹੀ।
ਹੈਂ?
ਯਾਰ ਕੋਠਾ ਛੱਤ ਲਓ, ਪਹਿਲੀ ਗੱਲ ਤਾਂ ਜਵਾਕ ਦਾ ਕੱਲਾ ਕੱਲਾ, ਭਾਵੇਂ ਪੰਜ ਕਮਰੇ ਕੋਠੀ ਦੇ ਪਾ ਲੈਂਦੇ, ਜਵਾਕ ਇੱਕ ਹੁੰਦਾ, ਕਿਹੜੇ ਰੋਜ਼
ਇਸ ਕਿੱਲੇ ਨੇ 1 ਲੱਖ ਰੁਪਈਆ ਤੁਹਾਨੂੰ ਸਾਲ ਦਾ ਪੈਲੀ ਦਾ ਦੇਣਾ ਸੀ। 60,000 ਦਾ ਝੋਨਾ, 40,000 ਦੀ ਕਣਕ ਦੇਣਾ ਸੀ ਨਾ। ਜੇ ਹੁਣ ਆਪਾਂ ਇਹਨਾਂ ਨੂੰ ਵੇਚ ਕੇ ਕੋਠੀਆਂ ਪਾ ਲਏ, ਕੋਠੀ ਨੇ ਲੱਖ ਰੁਪਈਆ ਖਾਣਾ ਸਾਲ ਦਾ।
ਹਾਂ, ਗੱਲ ਸਹੀ ਆ। ਏਸੀ ਊਸੀ ਖਾ ਜਾਣਾ।
ਉਹਨੇ ਲੱਖ ਰੁਪਈਆ ਖਾਣਾ।
ਖਾਣਾ, ਹਾਂ, ਬਹੁਤ ਵਧੀਆ ਗੱਲ ਹੈ।
ਕਦੇ ਰੰਗ ਕਰਾਉਣਾ ਪੈ ਗਿਆ, ਜੋੜੀਆਂ ਨੂੰ ਸਿਉਂਕ ਆ ਗਈ।
ਹਾਂ, ਰੰਗ ਕਰਾ ਲਓ। ਹਾਂ, ਸਿਉਂਕ ਲਾ ਗਈ।
ਉਹਨੇ ਖਾਣਾ, ਇਹਨੇ ਦੇਣਾ।
ਮੈਂ 2006 ਚ ਕੋਠੀ ਪਾਈ ਸੀ, ਹੁਣ ਸਾਰੀਆਂ ਚੁਗਾਠਾਂ ਪੱਟ ਕੇ ਨਵੀਆਂ ਲਾਈਆਂ, 20,000 25,000 ਰੁਪਇਆ ਲਾਇਆ।
ਬਾਪੂ ਜੀ, ਮੂੰਹ ਤੇ ਕਰੀ ਤਾਂ ਬੜਾਈ ਹੋ ਜਾਂਦੀ ਆ। ਬਾਈ ਨੇ ਕਿਹਾ ਸੀ ਵੀ ਪਾਣੀ ਵੀ ਜਾਊ ਤੁਹਾਡਾ, ਬੋਲੀ ਵੀ ਜਾਊ, ਜ਼ਮੀਨ ਸਾਰਾ ਕੁਝ, ਜਿਵੇਂ ਕਿਹਾ ਸੱਚ ਹੋ ਰਿਹਾ ਹੈਗਾ।
ਸੱਚ ਹੋ।
ਲੱਖੇ ਬਾਈ ਨੇ ਕਹੀ ਸੀ ਇਹ ਗੱਲ ਪਹਿਲਾਂ। ਹੈਂ?
ਸੋ ਸਮਝੋ ਬਾਈ, ਸਮਝੋ ਤੇ ਇਹਨੂੰ ਗੌਰ ਨਾਲ ਇਹ ਮੇਰੀ ਗੱਲ ਨੂੰ ਸੁਣਿਓ ਤੇ ਇਹਤੇ ਅਮਲ ਕਰਿਓ ਬਾਈ।
ਧੰਨਵਾਦ ਜੀ।